ਦੇਖੋ ਬਾਈ, ਪਾਣੀ ਦੀ ਲਹਿਰ ਆ ਗਈ, ਪੂਰੀ ਪੂਰੀ ਪਾਣੀ ਦੀ ਲਹਿਰ ਆ ਗਈ ਤੇ ਬੰਦੇ ਜਿਹੜੇ ਆਲੇ ਦੁਆਲੇ ਪੁਲ ਦੇ ਉੱਤੇ ਖੜੇ ਸੀ, ਦੇਖੋ ਇਹ ਤੋਂ ਬਾਅਦ ਕੀ ਹੁੰਦਾ ਹੈਗਾ। ਦੋਸਤੋ, ਲੱਖਾਂ ਕਰੋੜਾਂ ਰੁਪਏ ਦੀਆਂ ਗੱਡੀਆਂ ਡੁੱਬ ਗਈਆਂ ਪਾਣੀ ਦੇ ਵਿੱਚ। ਆ ਜਿਹੜੀ ਤੁਸੀਂ ਨਦੀ ਵੇਖ ਰਹੇ ਹੋ, ਇਹ ਗੰਗਾ ਨਦੀ ਦੀ ਤਸਵੀਰ ਹੈ ਤੇ haridwar ਦਾ ਜਿਹੜਾ ਇਹ ਨਜ਼ਾਰਾ ਹੈ। ਪੁਲ ਦੇ ਥੱਲੇ ਦੇਖੋ, ਆਹ ਦੇਖੋ ਕਿਵੇਂ ਲੱਖਾਂ ਦੀਆਂ ਜਿਹੜੀਆਂ ਕਰੋੜਾਂ ਰੁਪਏ ਦੀਆਂ ਗੱਡੀਆਂ ਪਾਣੀ ਦੇ ਵਿੱਚ ਰੁੜੀਆਂ ਜਾਂਦੀਆਂ ਨੇ ਤੇ ਜਿਹੜੇ ਨਹਾਉਣ ਵਾਲੇ ਜਵਾਕ ਨੇ, ਉਹ ਤੁਸੀਂ ਵਿੱਚ ਦੇਖ ਲਓ ਵੀ ਕਿਵੇਂ ਗੱਡੀਆਂ ਦੇ ਉੱਪਰ ਚੜ੍ਹੇ ਫਿਰਦੇ ਨੇ। ਆਹ ਦੇਖੋ, ਆਹ ਇੱਕ ਕਾਲੀ ਜਿਹੀ ਗੱਡੀ ਦੇਖੋ ਬਈ, ਇਹ ਬਹੁਤ ਜ਼ਿਆਦਾ ਮਹਿੰਗੀ ਗੱਡੀ ਹੈ, ਤਕਰੀਬਨ ਮੈਨੂੰ ਲੱਗਦਾ 8-10 ਲੱਖ ਰੁਪਏ ਦੀ ਕੀਮਤ ਹੋਊਗੀ ਤੇ ਪਾਣੀ ਦੇ ਵਿੱਚ ਰੁੜ ਗਈ ਹੈ ਨਾ। ਦੋਸਤੋ, ਬਾਰਿਸ਼ਾਂ ਜਿਹੜੀਆਂ ਬਹੁਤ ਜ਼ਿਆਦਾ ਹੋਣ ਲੱਗ ਪਈਆਂ, ਜਿਵੇਂ ਕਿ ਪਿਛਲੀ ਵਾਰੀ ਦੀ ਗੱਲ ਕਰੀਏ ਬਹੁਤ ਜ਼ਿਆਦਾ ਹੜ੍ਹ ਆਏ ਸੀਗੇ ਤੇ ਐਤਕੀ ਵੀ ਜਿਹੜਾ ਮਸਲਾ ਕਹਿ ਦਈਏ ਵੀ ਗੰਭੀਰ ਹੋ ਸਕਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਹਿਮਾਚਲ ਜਾਣ ਵਾਲੇ ਬਾਈ ਹਿਮਾਚਲ ਨਾ ਜਾਓ, haridwar ਵੱਲ ਨਾ ਜਾਓ, ਕਿਉਂਕਿ ਬਹੁਤ ਜ਼ਿਆਦਾ ਕਹਿਰ ਦੀ ਜਿਹੜੀ ਵਰਖਾ ਹੋ ਰਹੀ ਆ ਉਧਰ ਪਹਾੜਾਂ ਦੇ ਵਿੱਚ, ਜਿਹੜੀ ਬਹੁਤ ਜ਼ਿਆਦਾ ਵਰਖਾ ਹੋ ਰਹੀ ਹੈ। ਤੇ ਇਹ ਜਿਹੜੀਆਂ ਗੱਡੀਆਂ ਤੁਸੀਂ ਵੇਖ ਰਹੇ ਹੋ, ਪਹਾੜਾਂ ਦੇ ਵਿੱਚੋਂ ਜਿਹੜੀਆਂ ਰੁੜ ਕੇ ਆਈਆਂ ਨੇ, ਜੋ ਆਪਾਂ ਕਹਿ ਦਈਏ ਪਹਾੜਾਂ ਦੇ ਵਿੱਚ ਰਸਤੇ ਬਹੁਤ ਜ਼ਿਆਦਾ ਮੁਸ਼ਕਲ ਨੇ ਹਿਮਾਚਲ ਦੇ ਵਿੱਚ, ਤੇ ਉਧਰ ਜਾਣ ਦਾ ਜਿਹੜਾ ਪਰਹੇਜ਼ ਕਰੋ ਦੋਸਤੋ। ਹੁਣ ਹੋਰ ਪਾਸੇ ਜੇ ਤੁਸੀਂ ਘੁੰਮਣਾ ਚਾਹੁੰਦੇ ਹੋ ਤਾਂ ਹੋਰ ਪਾਸੇ ਚਲੇ ਜਾਓ। ਨਾਲ ਦੀ ਨਾਲ ਜਿਹੜੀ ਵੀਡੀਓ ਸ਼ੇਅਰ ਜ਼ਰੂਰ ਕਰਿਓ। ਆਜੋ ਤੇ ਹੋਰ ਵੀਡੀਓ ਦਿਖਾਉਂਦੇ ਆ। ਪਹਿਲਾਂ ਆਹ ਦੇਖੋ, ਤੁਸੀਂ ਦੇਖੋ ਕਿਵੇਂ ਜਿਹੜੇ ਨੌਜਵਾਨ ਮੁੰਡੇ ਨੇ ਨਿੱਕੇ ਨਿੱਕੇ ਜਿਹੇ ਨਾ, ਤਾਂ ਗੱਡੀਆਂ ਦੇ ਉੱਪਰ ਦੇਖੋ ਕਿਵੇਂ ਚੜ੍ਹੇ ਫਿਰਦੇ ਨੇ। ਬਹੁਤ ਜ਼ਿਆਦਾ ਮਹਿੰਗੀਆਂ ਗੱਡੀਆਂ ਜਿਹੜੀਆਂ ਇਹ ਪਾਣੀ ਦੇ ਵਿੱਚ ਤੈਰ ਕੇ ਆਈਆਂ ਨੇ ਪਿੱਛੋਂ ਪਹਾੜਾਂ ਦੇ ਵੱਲੋਂ। ਤੇ ਇੱਧਰ ਦੇਖੋ ਪੁਲ ਦੇ ਵਿੱਚ ਜਿਹੜੀਆਂ ਗੱਡੀਆਂ ਇਹ ਫਸੀਆਂ ਪਈਆਂ ਨੇ। ਤੇ ਆਜੋ ਹੋਰ ਦਿਖਾਉਂਦੇ ਆ। ਤੇ ਆਹ ਦੇਖੋ ਬਈ, ਇਹ ਸੁਰੇਸ਼ਵਰੀ ਦੇਵੀ ਮੰਦਿਰ ਹੈ haridwar ਦੇ ਵਿੱਚ, ਉਹਦਾ ਹਾਲ ਦੇਖ ਲਓ ਤੁਸੀਂ ਕਿੰਨਾ ਜ਼ਿਆਦਾ ਜਿਹੜਾ ਮਾੜਾ ਹੋ ਗਿਆ। ਤੇ ਸਾਰੇ ਪਾਸੇ ਜਿਹੜਾ ਆਹ ਦੇਖੋ ਮੰਦਿਰਾਂ ਦੇ ਅੰਦਰ ਵੀ ਜਿਹੜਾ ਪਾਣੀ ਵੜ ਗਿਆ ਤੇ ਬਹੁਤ ਜ਼ਿਆਦਾ ਬਾਈ ਕਹਿਰ ਦੀ ਬਹੁਤ ਜ਼ਿਆਦਾ ਆਪਾਂ ਕਹਿ ਦਈਏ ਵਰਖਾ ਹੋ ਰਹੀ ਹੈ ਨਾ। ਤੇ ਆਜੋ ਹੋਰ ਦਿਖਾਉਂਦੇ ਆ ਵੀਡੀਓ। ਤੇ ਇੱਕ ਆਹ ਦੇਖੋ, ਆਹ ਦੇਖੋ ਕਿਵੇਂ ਗੱਡੀ ਤੈਰਦੀ ਆਉਂਦੀ ਹੈ ਪਾਣੀ ਦੇ ਵਿੱਚ। ਦੋਸਤੋ, ਹਰੇਕ ਪੈਸੇ ਲਾ ਕੇ ਗੱਡੀ ਖਰੀਦਦਾ ਹੈ ਨਾ, ਤੇ ਆਪਾਂ ਕਹਿ ਦਈਏ ਵੀ ਪੈਸੇ ਵਾਰ-ਵਾਰ ਨਹੀਂ ਬਣਦੇ, ਇਸ ਲਈ ਹਿਮਾਚਲ ਨਾ ਜਾਓ, ਇੱਕ ਬੇਨਤੀ ਹੈ। ਤੇ ਹੱਥ ਜੋੜ ਕੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਓ। ਬਹੁਤ ਜ਼ਿਆਦਾ ਜਿਹੜਾ ਮਾੜਾ ਹਾਲ ਹੋ ਗਿਆ ਹਿਮਾਚਲ ਦਾ, ਬਹੁਤ ਜ਼ਿਆਦਾ ਜਿਹੜੀ ਵਰਖਾ ਹਿਮਾਚਲ ਦੇ ਵਿੱਚ ਹੋ ਰਹੀ ਹੈਗੀ। ਤੇ ਆਜੋ ਹੋਰ ਦਿਖਾਉਂਦੇ ਆ। ਤੇ ਆਹ ਦੇਖੋ, ਤੇ ਆਹ ਦੇਖੋ ਬਈ ਕਿਵੇਂ ਪਾਣੀ ਦੀਆਂ ਛੱਲਾਂ ਇੱਕੋ ਲਖਤ ਜਿਹੜੀ ਬਾਰਿਸ਼ ਬਹੁਤ ਜ਼ਿਆਦਾ ਵੱਧ ਗਈ ਤੇ ਇੱਕੋ ਲਖਤ ਜਿਹੜੀਆਂ ਪਾਣੀ ਦੀਆਂ ਛੱਲਾਂ ਦੇਖੋ ਕਿਵੇਂ ਵੱਜ ਰਹੀਆਂ ਨੇ। ਫੁੱਲ ਜ਼ੋਰ ਜਿੰਨੀਆਂ ਵੀ ਨਦੀਆਂ ਨੇ ਉਧਰ, ਆਪਾਂ ਜਮਨਾ ਦੀ ਗੱਲ ਕਰੀਏ, ਗੰਗਾ ਨਦੀ ਦੇ ਹੁਣ ਜਿਹੜੀਆਂ ਫੁੱਲ ਜ਼ੋਰ ਤੇ ਨੇਗੇ ਤੇ ਫੁੱਲ ਪਾਣੀ ਜਿਹੜਾ ਆਇਆ ਹੋਇਆਗਾ। ਆਈ ਵਾਰ ਆਪਾਂ ਜਾਣਦੇ ਹਾਂ ਵੀ ਜੂਨ ਜੁਲਾਈ ਦੇ ਵਿੱਚ ਜਿਹੜੇ ਅਗਸਤ ਦੇ ਵਿੱਚ ਹੜ੍ਹ ਆਉਂਦੇ ਨੇ ਤੇ ਇੱਧਰ ਜਾਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ। ਹੁਣ ਜਿਹੜੀ ਯਾਤਰਾ ਵੀ ਸ਼ੁਰੂ ਹੋਣ ਵਾਲੀ ਹੈ haridwar ਦੀ, ਪਰ ਉਸ ਤੋਂ ਪਹਿਲਾਂ ਦੋਸਤੋ ਆਹ ਵੀਡੀਓ ਜ਼ਰੂਰ ਦੇਖ ਲਓ ਜੀ, ਬਹੁਤ ਜ਼ਿਆਦਾ ਜਿਹੜਾ ਬੁਰਾ ਹਾਲ ਹੋਇਆ ਪਿਆ ਹੈਗਾ। ਆਹ ਦੇਖੋ ਕਿਵੇਂ ਪਾਣੀ ਦੀਆਂ ਜਿਹੜੀਆਂ ਮੋਟੀਆਂ ਛੱਲਾਂ ਆ ਰਹੀਆਂ ਨੇਗੀਆਂ, ਪਾਣੀ ਦੀਆਂ ਲਹਿਰਾਂ ਆ ਰਹੀਆਂ ਨੇ ਤੇ ਜਿਹੜੇ ਸਾਰੇ ਕਾਂਢੇ ਤਕਰੀਬਨ ਭੋਰ ਕੇ ਲੈ ਗਈਆਂ। ਜਿਹੜੇ ਲੋਕ ਨੇ ਆਲੇ ਦੁਆਲੇ, ਉਹਨਾਂ ਨੂੰ ਬਹੁਤ ਖਤਰਾ ਹੈ। ਤੇ ਦੋਸਤੋ, ਨਾਲ ਦੀ ਨਾਲ ਵੀਡੀਓ ਸ਼ੇਅਰ ਜ਼ਰੂਰ ਕਰੀ ਚੱਲਿਓ।
बाप रे, इतना बड़ा बाढ़ आ रहा भाई, देखिए।
ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ, ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼।